ਵੱਖ-ਵੱਖ ਟਰਾਂਸਪੋਰਟਰਾਂ ਦੇ ਵੱਲੋਂ ਰੋਪੜ ਦੇ ਰਣਜੀਤ ਸਿੰਘ ਬਾਗ ਦੇ ਵਿੱਚ ਪ੍ਰਸ਼ਾਸਨ ਦੇ ਖਿਲਾਫ ਧਰਨਾ ਦਿੱਤਾ ਗਿਆ। ਇਸ ਮੌਕੇ ਰੋਪੜ ਦੇ ਵਿੱਚ ਟਰੱਕਾਂ ਦੇ ਕਾਰੋਬਾਰ ਨੂੰ ਬਚਾਉਣ ਦੇ ਲਈ ਤੇ ਗੁੰਡਾ ਪਰਚੀ ਮਾਫੀਆ ਦੇ ਖਿਲਾਫ ਕਾਰਵਾਈ ਦੇ ਲਈ ਰੋਪੜ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ। ਇਹਨਾਂ ਟਰਾਂਸਪੋਰਟਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਕਾਰੋਬਾਰ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਇੱਥੇ ਜਿਹੜਾ ਧਰਨਾ ਪ੍ਰਦੂਸ਼ਣ ਦੇ ਨਾਮ ਤੇ ਅੰਬੂਜਾ ਦੇ ਮੇਨ ਗੇਟ ਅੱਗੇ ਲਗਾਇਆ ਗਿਆ ਸੀ, ਉਹ ਇੱਕ ਵੱਖਰਾ ਹੀ ਰੂਪ ਧਾਰਨ ਕਰ ਚੁੱਕਿਆ ਹੈ। ਧਰਨੇ ਦੇ ਪ੍ਰਧਾਨ ਰਜਿੰਦਰ ਸਿੰਘ ਘਨੌਲਾ ਵੱਲੋਂ ਇੱਕ ਵੱਖਰੀ ਕੋਆਪਰੇਟਿਵ ਸੁਸਾਇਟੀ ਬਣਾ ਕੇ ਮੈਂਬਰਸ਼ਿਪ ਇਕੱਠੀ ਕੀਤੀ ਜਾ ਰਹੀ ਹੈ, ਜਦਕਿ ਜ਼ਿਲ੍ਹੇ ਦੇ ਵਿੱਚ ਪਹਿਲਾਂ ਹੀ ਕੋਆਪਰੇਟਿਵ ਸੁਸਾਇਟੀ ਬਣੀ ਹੋਈ ਹੈ। ਇੱਥੇ ਦੱਸਣਾ ਹੋਏਗਾ ਤੇ ਇੱਥੇ ਦੱਸ ਦਈਏ ਕਿ ਰੋਪੜ ਦੇ ਹਲਕਾ ਵਿਧਾਇਕ ਦਿਨੇਸ਼ ਚੱਢਾ ਵੱਲੋਂ ਹਲਕੇ ਦੇ ਟਰਾਂਸਪੋਰਟਰਾਂ ਦੇ ਲਈ 120 ਗੱਡੀਆਂ ਕਰਵਾਈਆਂ ਗਈਆਂ ਸੀ ਤੇ ਇਸ ਤੋਂ ਬਾਅਦ ਟੈਂਪੂ ਯੂਨੀਅਨ ਦੇ ਵੱਲੋਂ ਵੀ ਧਰਨੇ ਦਾ ਸਮਰਥਨ ਕੀਤਾ ਗਿਆ। ਆਓ ਵੇਖਦੇ ਹਾਂ ਸਾਡੀ ਇਹ ਖਾਸ ਰਿਪੋਰਟ।
ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਰਣਜੀਤ ਸਿੰਘ ਬਾਗ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਧਰਨਾ ਚੱਲ ਰਿਹਾ, ਬਹੁਤ ਵੱਡਾ ਧਰਨਾ, ਜਿਹਦੇ 'ਚ ਲਿਖਿਆ ਹੋਇਆ, ਗੁੰਡਾ ਪਰਚੀ ਮਾਫੀਆ ਵਿਰੁੱਧ ਕਾਰਵਾਈ ਕਰੋ। ਤੇ ਇਹ ਕੀ ਸਾਰਾ ਮਾਮਲਾ ਹੈਗਾ, ਕਿਹਦੇ ਵਾਸਤੇ ਅਸੀਂ ਜਾਣਨ ਵਾਸਤੇ ਇਸ ਵੇਲੇ ਅਸੀਂ ਪਹੁੰਚ ਚੁੱਕੇ ਹਾਂ ਰਣਜੀਤ ਸਿੰਘ ਬਾਗ ਦੇ ਵਿੱਚ। ਹਾਂਜੀ ਬਾਈ ਜੀ, ਅੱਜ ਤੁਸੀਂ ਧਰਨਾ ਦਿੱਤਾ ਜਾ ਰਿਹਾ ਬਹੁਤ ਵੱਡੇ ਲੈਵਲ ਤੇ, ਕੀ ਗੱਲਬਾਤ ਹੈ ਸਾਰੀ?
ਸਰ, ਅੱਜ ਧਰਨਾ ਜਿਹੜਾ ਹੈ, ਇੱਕ ਨਜਾਇਜ਼ ਤੌਰ ਤੇ ਟਰੱਕ ਸੁਸਾਇਟੀ ਹੈ ਜਿਹੜੀ, ਉਹ ਰਜਿਸਟਰਡ ਕੀਤੀ ਗਈ ਹੈ, ਜਦੋਂ ਕਿ ਪੰਜਾਬ ਸਰਕਾਰ ਪਹਿਲਾਂ ਇੱਕ ਲੈਟਰ ਦੇ ਨਾਲ ਉਹਨਾਂ ਨੇ ਟਰੱਕ ਯੂਨੀਅਨਾਂ ਤੇ ਟਰੱਕ ਸੁਸਾਇਟੀਆਂ ਭੰਗ ਕਰ ਦਿੱਤੀਆਂ। ਸਾਡੀ truck society Ropar Truck Cooperative Society Limited Ropar 2002 ਤੋਂ ਰਜਿਸਟਰਡ ਹੈ ਜੀ। ਤੇ ਇਹਨਾਂ ਨੂੰ ਜਦੋਂ ਪੰਜਾਬ ਗਵਰਨਮੈਂਟ ਨੇ ਭੰਗ ਕੀਤੀ ਤਾਂ ਅਸੀਂ ਉਹਦੀ ਸਟੇ ਹਾਈ ਕੋਰਟ ਤੋਂ, ਨੰਗਲ ਟਰੱਕ ਸੁਸਾਇਟੀ ਤੇ ਅਸੀਂ ਸਟੇ ਲਿਆ ਕੇ ਅਸੀਂ ਇਸ ਨੂੰ ਬਚਾਇਆ ਹੋਇਆ ਤੇ ਸਟੇ ਹੋਈ ਹੈ। ਜਦੋਂ ਕਿ ਸਾਡੀ ਪੰਜਾਬ ਸਰਕਾਰ ਸਾਡੀ ਸੁਸਾਇਟੀ ਨੂੰ ਤੋੜਨ ਵੱਲ ਤੁਰੀ ਹੋਈ ਹੈ, ਪਰ ਇੱਕੋ ਇਲਾਕੇ ਵਿੱਚ ਇਸ ਨਵੀਂ ਜਿਹੜੀ ਹੈ ਵੈਮਕੋ ਟਰੱਕ ਸੁਸਾਇਟੀ ਹੈ ਜਿਹੜੀ, ਉਹਨੂੰ ਇਹ ਰਜਿਸਟਰਡ ਕੀਤਾ, ਜਦੋਂ ਕਿ ਇੱਕ ਸਹਿਕਾਰਤਾ ਕਾਨੂੰਨ ਅਨੁਸਾਰ ਇੱਕ ਏਰੀਏ ਵਿੱਚ ਇੱਕੋ ਤਰ੍ਹਾਂ ਦੀਆਂ ਦੋ ਸੁਸਾਇਟੀਆਂ ਰਜਿਸਟਰਡ ਨਹੀਂ ਹੋ ਸਕਦੀਆਂ। ਤੇ ਇੱਕ ਤਰਫ ਤਾਂ ਪੰਜਾਬ ਗਵਰਨਮੈਂਟ ਹੈ ਜਿਹੜੀ ਸੁਸਾਇਟੀਆਂ ਨੂੰ ਭੰਗ ਕਰ ਰਹੀ ਹੈ ਤੇ ਇਹ ਨਜਾਇਜ਼ ਤੌਰ ਤੇ ਇਹ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਹੈ ਜਿਹੜਾ, ਇਹ ਇਹਨੂੰ ਗਲਤ ਸੁਸਾਇਟੀ ਇਹ ਰਜਿਸਟਰਡ ਕਰ ਰਿਹਾ।
ਤੁਹਾਡਾ ਕੀ ਖਿਆਲ ਥਾ ਵੀ ਜਿਹੜੇ ਸੁਸਾਇਟੀ ਹੈ ਜ਼ਿਲ੍ਹਾ ਪ੍ਰਸ਼ਾਸਨ ਦੀ ਸ਼ਾਇਦ ਬਣੀ ਹੈ?
ਹਾਂਜੀ, ਜ਼ਿਲ੍ਹਾ ਪ੍ਰਸ਼ਾਸਨ ਨਜਾਇਜ਼ ਤੌਰ ਤੇ ਬਣੀ ਹੈ।
ਕਾਨੂੰਨੀ ਪੱਖ, ਕਾਨੂੰਨੀ ਜਿਹੜਾ ਪ੍ਰਕਿਰਿਆ ਤੁਸੀਂ ਬਿਲਕੁਲ ਸਮਝ ਚੁੱਕੇ ਹੋਣੇ ਆ।
ਹਾਂਜੀ, ਕਿਉਂਕਿ ਨਹੀਂ ਹੋ ਸਕਦੀ, ਕਿਉਂਕਿ ਅਸੀਂ ਪਹਿਲੇ ਹੀ ਐਗਜ਼ਿਸਟ ਕਰਦੀ ਹੈ ਸਾਡੀ ਟਰੱਕ ਸੁਸਾਇਟੀ ਤੇ ਇਹ ਨਹੀਂ ਦੂਸਰੀ ਤਰ੍ਹਾਂ ਰਜਿਸਟਰਡ ਹੋ ਸਕਦੀ। ਤੇ ਪਰ ਇਹ ਆਪਣੀਆਂ ਹਦਾਇਤਾਂ ਦੇ ਉਲਟ ਕੰਮ ਕਰ ਰਹੀ ਹੈ, ਜਦੋਂ ਕਿ ਪੰਜਾਬ ਸਰਕਾਰ ਨੇ ਜਿਹੜੀਆਂ ਭੰਗ ਕਰਤੀਆਂ, ਲੈਟਰ ਕੱਢਿਆ ਹੋਇਆ। ਅਸੀਂ ਤਾਂ ਕਾਨੂੰਨਨ ਤੌਰ ਤੇ ਅਸੀਂ ਬਚਾਈ ਹੋਈ ਹੈ ਹਾਈ ਕੋਰਟ ਤੋਂ ਸਟੇ ਲੈ ਕੇ, ਪਰ ਇਹ ਜਦੋਂ ਇੱਕ ਨੂੰ ਪੰਜਾਬ ਗਵਰਨਮੈਂਟ ਇੱਕ ਸੁਸਾਇਟੀਆਂ ਤੋੜ ਰਹੀ ਹੈ ਤੇ ਉਸੇ ਸਮੇਂ ਰਜਿਸਟਰਡ ਕਰ ਰਹੀ ਹੈ, ਤੇ ਕਿਹੜਾ ਪੱਖ ਠੀਕ ਹੈ ਪੰਜਾਬ ਗਵਰਨਮੈਂਟ ਨੂੰ ਦੇਖਣਾ ਚਾਹੀਦਾ, ਤੋੜਨ ਵਾਲਾ।
ਅੱਛਾ, ਜਿਹੜਾ ਧਰਨਾ ਚੱਲ ਰਿਹਾ ਜਿਹੜਾ ਅੰਬੂਜਾ ਦੇ ਬਾਹਰ ਜਿਹੜਾ ਉਹ ਕਿਆ ਉਹ ਕਰ ਰਹੇ ਹੈ ਕੰਮ ਨੂੰ?
ਉਹ ਕਰ ਰਹੇ ਹੈ ਤੇ ਉਹ ਕਾਫੀ ਦੇਰ ਤੱਕ ਚੱਲ ਰਿਹਾ ਵਾ। ਉਦੋਂ ਇਲਾਕੇ ਦੇ ਜਿਹੜੀਆਂ ਈਵਨ ਟਰੱਕ ਸੁਸਾਇਟੀ ਸਾਡੀ ਨੇ ਵੀ ਉਹਨਾਂ ਦਾ ਸਾਥ ਦਿੱਤਾ, ਹੋਰ ਨੇ ਦਿੱਤਾ, ਪਰ ਜਦੋਂ ਇਹ ਦੇਖਿਆ ਗਿਆ ਕਿ ਉਹ ਆਪਣੇ ਜਿਹੜੇ ਨਿੱਜੀ ਹਿੱਤਾਂ ਵਾਸਤੇ ਉਹ ਧਰਨਾ ਚਲਾ ਰਹੇ ਹੈ, ਕਿਸੇ ਗੌਰਮੈਂਟ ਨਾਲ ਗੱਲ ਨਹੀਂ ਕਰ ਰਹੇ ਜਾਂ ਕੋਈ
ਬਸ ਨੇ ਪੁੱਛ ਲਈ। Thank you ਵੀਰੇ। ਭਾਜੀ, ਕੀ ਨਾਮ ਹੈ ਤੁਹਾਡਾ? ਕਿਸ ਬਾਬਤ ਧਰਨਾ ਲਾਇਆ ਗਿਆ? ਕਿਹੜੀ ਯੂਨੀਅਨ ਦਾ?
ਭਾਜੀ, ਮੇਰਾ ਨਾਮ ਕੁਲਦੀਪ ਸਿੰਘ ਆ।
ਆਪਣੇ ਨਿੱਜੀ ਹਿੱਤਾਂ ਵਾਸਤੇ ਕਰ ਰਹੇ ਹੈ, ਤਾਂ ਲੋਕ ਅਸੀਂ ਸਮੇਤ ਅਸੀਂ ਤੇ ਹੋਰ ਲੋਕਾਂ ਨੇ ਉਹਦਾ ਜਿਹੜਾ
ਮੈਂ ਰੋਪੜ ਕੈਂਟਰ ਵੈਲਫੇਅਰ ਸੁਸਾਇਟੀ ਤੋਂ ਆਇਆ ਹਾਂ ਜੀ। ਟਰੱਕ ਯੂਨੀਅਨ ਦੀ ਹਮਾਇਤ ਵਿੱਚ ਆਇਆ ਜੀ, ਰੋਪੜ ਟਰੱਕ ਸੁਸਾਇਟੀ ਦੀ ਯੂਨੀਅਨ ਦੀ ਜੀ।
ਇਹ ਪ੍ਰਦੂਸ਼ਣ ਦੇ ਖਿਲਾਫ ਧਰਨਾ ਸੀਗਾ, ਫਿਰ ਉਹ ਸੁਸਾਇਟੀ
ਕਿਸ ਬਾਬਤ ਧਰਨਾ ਲਾਇਆ ਗਿਆ? ਮੰਗ ਕੀ ਹੈ?
ਇਹ ਭਾਜੀ ਕੁਛ ਕੁ ਅਨਸਰਾਂ ਕਰਕੇ ਉਹਨਾਂ ਨੇ ਧੱਕੇ ਨਾਲ ਸੁਸਾਇਟੀ ਖੋਲ੍ਹੀ ਹੈ ਜੀ, ਔਰ ਉਹ ਗੁੰਡਾ ਪਰਚੀ ਲੈ ਰਹੇ ਆ 1000 ਰੁਪਇਆ।
ਦੇਖੋ, ਪ੍ਰਦੂਸ਼ਣ ਦੇ ਖਿਲਾਫ ਅਸੀਂ ਅੱਜ ਵੀ ਨਾਲ ਜੇ
ਉਹਦੀ ਵੀਡੀਓ ਵਾਇਰਲ ਵੀ ਹੋ ਗਈ ਹੈ, ਉਹ ਆਪ ਵੀ ਮੰਨ ਚੁੱਕੇ ਹੈ ਜੀ ਇਹ ਚੀਜ਼।
ਲੋਕਾਂ ਨੂੰ ਉਹਨਾਂ ਨੂੰ ਹੱਕ ਹੈ, ਉਹ ਲੜਨ, ਕੋਈ ਗੱਲ ਨਹੀਂ ਹੈ,
ਕੌਣ ਗੁੰਡਾ ਪਰਚੀ ਦੇ ਰਿਹਾ?
ਗੁੰਡਾ ਪਰਚੀ 1000 ਰੁਪਇਆ ਗੁੰਡਾ ਪਰਚੀ ਦੀ ਮੰਗ ਕਰੀ ਜਾ ਰਹੀ ਹੈ।
ਪਰ ਇਹ
ਉਹਨਾਂ ਦੇ ਭਾੜਿਆਂ ਵਿੱਚੋਂ 1000 1000 ਰੁਪਇਆ ਆਮ ਆਪਰੇਟਰਾਂ ਦੇ ਵਿੱਚੋਂ ਕੱਟਿਆ ਜਾ ਰਿਹਾ ਹੈ ਜੀ।
ਇਹ ਬਲੈਕਮੇਲ ਕਰਨਾ ਚਾਹੁੰਦੇ ਉਹਦੇ
ਕਿੱਥੇ ਗੁੰਡਾ ਪਰਚੀ ਲਾਈ ਗਈ ਹੈ?
ਅਬੂਜਾ ਫੈਕਟਰੀ ਦੇ ਵਿੱਚ ਜੀ।
ਗੱਲ ਜਿਹੜੀ ਕਿਆ
ਕੀ ਮੰਗ ਕਰਦੇ ਹੋ?
ਉਹਨਾਂ ਦਾ ਕਹਿਣਾ ਹੈ ਕਿ ਅਸੀਂ ਧਰਨਾ ਲੜ ਰਹੇ ਹਾਂ ਕਿ ਧਰਨੇ ਦੀ ਉਹਦੇ ਲਈ 1000 ਰੁਪਇਆ ਤਾਂ ਹਰੇਕ ਪਰ ਗੱਡੀ ਦਾ ਖਰਚਾ ਇਕੱਠੇ ਲਵਾਂਗੇ, ਉਹ ਲਵਾਂਗੇ।
ਤੱਕ ਤਾਂ ਇਹ ਪਰ ਇਸ ਸੰਬੰਧ ਦੇ ਵਿੱਚ ਹੀ ਇਹ ਜਿਹੜੀਆਂ ਕੋਸ਼ਿਸ਼ਾਂ ਇਹ ਕੀਤੀਆਂ
ਕੀ ਮੰਗ
ਗੇੜੇ ਵਿੱਚ ਅਸੀਂ ਚਾਹੁੰਦੇ ਗੁੰਡਾ ਪਰਚੀ ਨਹੀਂ ਲੱਗਣੀ ਚਾਹੀਦੀ ਜੀ।
ਨੇ, ਕਿਉਂਕਿ ਜਿਹੜੇ ਲੋਕ ਨੇ, ਇਹ ਲੋਕ ਤਾਂ ਇਸੀ ਦਾ ਬਣਦੇ ਆ, ਪਰ ਜਿਹੜਾ ਇਹਨਾਂ ਦਾ ਮਕਸਦ ਹੈ ਉਹ ਕੁਛ
ਇਹ ਧੱਕੇ ਨਾਲ ਹੋ ਰਿਹਾ ਜੋ ਵੀ ਹੋ ਰਿਹਾ। ਠੀਕ ਹੈ ਬਾਬੂ।
ਭਾਈ? ਕੋਈ ਹੋਰ ਹੈਗਾ, ਬੋਲਣ ਵਾਲਾ?
ਡਬਲ ਰੋਲ ਕੀਤਾ ਜਾ ਰਿਹਾ ਤੁਹਾਡੇ
ਡਬਲ ਰੋਲ ਕੀਤਾ ਜਾ ਰਿਹਾ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਦੱਸਿਆ ਕੁਛ ਜਾ ਰਿਹਾ, ਕੀਤਾ ਕੁਛ ਜਾ ਰਿਹਾ।
ਬੁਲਾਓ ਬੁਲਾਓ,
ਜੇਕਰ ਕੋਈ ਆਪਾਂ ਲੋਕ ਹਿਤੈਸ਼ੀ ਕੰਮੇ ਕਰਨੇ ਆ ਤੇ ਜਿਹੜੀ ਸਾਡੀ ਸੁਸਾਇਟੀ ਕੋਆਪਰੇਟਿਵ ਸੁਸਾਇਟੀ ਰੋਪੜ 2002 ਤੋਂ ਚੱਲ ਰਹੀ ਹੈ, ਉਹ
ਬੁਲਾ ਲਓ ਬੁਲਾ ਲਓ।
ਲਾ ਲਾ, ਤੁਹਾਡੀ ਬਾਈਟ ਲੈਣੀ ਹੈ, ਵਧੀਆ ਢੰਗ ਵਾਲੀ ਦੇ ਦਿਓ ਜੀ, ਉਹਨੂੰ ਲਾ ਲਓ।
ਗੱਡੀਆਂ ਇਸ ਸੁਸਾਇਟੀ ਦੇ ਵਿੱਚ ਵੀ ਚਲਾਈਆਂ ਜਾ ਸਕਦੀਆਂ, ਤੇ ਇੱਥੇ ਕਿਹੜਾ ਕੋਈ ਨਾ ਜਾਂ ਕੋਈ ਉਹਨਾਂ ਨੂੰ ਕਿਸੇ ਦਾ ਕੋਈ ਉਹਨਾਂ ਦੀ ਗੱਡੀ ਸੁਸਾਇਟੀ ਦੇ ਵਿੱਚ ਪਾਉਣ ਤੋਂ ਨਾ
ਚਲੋ ਜੀ।
ਅੰਕਲ, ਕੀ ਨਾਮ ਹੈ ਤੁਹਾਡਾ? ਕਿਸ ਧਰਨਾ ਲਾਇਆ ਗਿਆ?
ਜਦੋਂ ਉਹਨਾਂ ਨੂੰ ਇਸ ਗੱਲ ਬਾਰੇ ਪੁੱਛਿਆ ਗਿਆ, ਤੁਸੀਂ ਦੱਸੋ ਤੁਹਾਡੀਆਂ ਕਿੰਨੀਆਂ ਗੱਡੀਆਂ ਨੇ ਤੇ ਤੁਸੀਂ ਗੱਡੀਆਂ ਤੁਹਾਡੀਆਂ ਅਸੀਂ ਸੁਸਾਇਟੀ ਦੇ ਵਿੱਚ ਚਲਾ ਲੈਂਦੇ ਹਾਂ, ਤਾਂ ਉਦੋਂ ਉਹਨਾਂ ਨੂੰ ਕੋਈ ਜਵਾਬ ਨਹੀਂ, ਕਹਿੰਦੇ ਸਾਡੇ ਕੋਲ
ਵੀ ਭਗਤ ਸਿੰਘ ਮੇਰਾ ਨਾਮ ਹੈ, ਮੈਂ ਸੁਸਾਇਟੀ ਟਰੱਕ ਯੂਨੀਅਨ ਦਾ ਮੈਂਬਰ ਹਾਂ ਜੀ। ਇਹ ਇੱਕ ਆਪਣਾ ਰਜਿੰਦਰ ਸਿੰਘ ਘਨੌਲੇ ਨੇ ਸਾਡੀ ਜਿਹੜੀ ਕੋਆਪਰੇਟਿਵ ਸੁਸਾਇਟੀ 2002 ਤੋਂ ਇਹ ਸਾਡੀ ਰਜਿਸਟਰਡ ਹੈ।
ਤਾਂ ਇਹ ਸਮਝ ਨਹੀਂ ਆ ਰਹੀ ਵੀ ਇਹ ਕੋਆਪਰੇਟਿਵ ਸੁਸਾਇਟੀ ਫਿਰ ਕਿਸ ਮਕਸਦ ਲਈ
ਇਹ ਇਹਨਾਂ ਨੇ ਪਿੱਛੇ ਉਹ ਮਹੀਨਾ ਕੁ ਹੋ ਗਿਆ, ਇਹਨਾਂ ਇੱਕ ਆਪਣੀ ਕੋਆਪਰੇਟਿਵ ਸੁਸਾਇਟੀ ਹੋਰ ਰਜਿਸਟਰਡ ਕਰਾ ਲਈ। ਜਿਹੜੀ ਸਾਡੀ ਕੋਆਪਰੇਟਿਵ ਸੁਸਾਇਟੀ ਹੈ ਰੋਪੜ ਬਲਾਕ ਸਦਰ ਥਾਣੇ 'ਚ, ਜਿੰਨੇ ਰੋਪੜ ਬਲਾਕ ਦੇ ਪਿੰਡ ਸਦਰ ਥਾਣੇ ਦੇ ਪਿੰਡ ਆ, ਉਹ ਸਾਰੇ ਸਾਡੀ
ਬਣਨ ਦਾ ਵੀ ਵਾਧਾ ਰੁਕ ਗਿਆ।
ਪਹਿਲਾਂ ਤੇ ਹੁਣ ਨਵੀਆਂ ਨਵੀਆਂ
ਕੋਆਪਰੇਟਿਵ ਸੁਸਾਇਟੀ 2002 ਤੋਂ ਆ। ਇਹ ਜਿਹੜੀ ਨਵੀਂ ਕੋਆਪਰੇਟਿਵ ਸੁਸਾਇਟੀ ਖੋਲ੍ਹੀ ਹੈ ਇਹਨਾਂ ਨੇ, ਇਹ ਜਿਹੜੇ ਪਿੰਡ ਇੱਕ ਵਾਰੀ ਕਿਤੇ ਵੀ ਪੈ ਜਾਵੇ ਦੁਬਾਰਾ ਨਹੀਂ ਪੈਂਦੇ ਹੈਗੇ ਜੀ।
ਕੋਈ ਜਿਹੜੀ ਗੱਲ ਗਲਤ ਆ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਬੈਕਵਰਡ ਸੁਸਾਇਟੀ ਰਜਿਸਟਰਡ ਕੀਤੀ ਗਈ, ਇਹਨੂੰ ਤੁਰੰਤ ਕੀਤਾ ਜਾਵੇ, ਰਜਿਸਟ੍ਰੇਸ਼ਨ ਹੈ ਜਿਹੜੀ ਰੱਦ ਤੇ ਇਨਸਾਫ।
ਇਹਦੇ ਅਸੀਂ ਇਹਨਾਂ ਦਾ ਇਹ ਮੰਗ ਕਰ ਰਹੇ ਹਾਂ ਕਿ ਜਿਹੜੀ ਇਹਨਾਂ ਕੋਆਪਰੇਟਿਵ ਸੁਸਾਇਟੀ ਖੋਲ੍ਹੀ ਆ, ਉੱਥੇ ਸਾਡੇ ਤੱਥੇ ਨਹੀਂ ਰੱਖੇਗੀ। ਸਾਡੀ ਪਹਿਲਾਂ ਕੋਆਪਰੇਟਿਵ ਸੁਸਾਇਟੀ ਹੈਗੀ ਸੀ। ਜੇ ਉਹ ਕੋਆਪਰੇਟਿਵ ਸੁਸਾਇਟੀ ਦੀ ਤੱਥ ਰੱਖਦੇ, ਫਿਰ ਇਹਨਾਂ ਦੀ ਕੋਆਪਰੇਟਿਵ ਸੁਸਾਇਟੀ ਖੁੱਲ੍ਹਦੀ ਨਹੀਂ ਸੀ ਹੈਗੀ।
ਨਾਂ ਦੇ ਥੱਲੇ
ਜਿੰਨੇ ਇਹਨਾਂ ਨੇ ਮੈਂਬਰ ਉੱਥੇ ਬਣਾਏ ਆ ਮੌਕੇ ਦੇ, ਉਹਨਾਂ ਕੋਲ ਕਿਸੇ ਕੋਲ ਵੀ ਗੱਡੀ ਨਹੀਂ ਹੈਗੀ, ਕਿਸੇ ਕੋਲ ਕੁਝ ਨਹੀਂ ਹੈਗਾ।
ਨਹੀਂ, ਸਰਕਾਰ ਦਾ ਅਦਾਰਾ ਹੈ, ਉਹਦਾ ਉਹ
ਸਾਡੇ ਕੋਲ ਉਰੇ ਕੋਆਪਰੇਟਿਵ ਸੁਸਾਇਟੀ 450 ਗੱਡੀ ਹੈ।
ਤਰ੍ਹਾਂ ਦਾ ਜਿਹੜੇ
ਇਹਨਾਂ ਨੇ ਸਾਡੇ ਲੋਕਾਂ ਦਾ ਉਹ ਕਰਨ ਦੇ ਮਾਰੇ ਇੱਕ ਇਹ ਪਹਿਲਾਂ ਵੀ ਸਾਡੀ ਕੋਆਪਰੇਟਿਵ ਸੁਸਾਇਟੀ ਵਿੱਚ ਆ ਕੇ ਸਾਡਾ ਹਜ਼ਾਰ ਹਜ਼ਾਰ ਰੁਪਈਆ ਗੱਡੀਆਂ ਦਾ ਖਾ ਕੇ ਚਲੀ ਗਏ।
ਨਹੀਂ ਕੀਤਾ। ਅਸੀਂ ਮਿਲੇ ਕਿ ਅਸੀਂ ਇਸ ਦੀ
ਉਹਦਾ ਅਸੀਂ ਆਪਣਾ ਦਰਖਾਸਤ ਵੀ ਦਿੱਤੀ, ਉਹਦੀ ਰਿਕਾਰਡਿੰਗ ਵੀ ਦਿੱਤੀ।
ਆਰਟੀਆਈ ਮੰਗੀ ਸੀ,
ਸਾਡਾ ਕੋਈ ਵੀ ਕਿਸੇ ਪੁਲਿਸ ਅਫਸਰ ਨਾਲ ਉਸ ਸਾਡੀ ਕੋਈ ਸੁਣਾਈ ਨਹੀਂ ਹੋਈ ਹੈਗੀ।
ਉਹਦੇ ਵਿੱਚ ਤਾਂ ਸਾਡਾ ਨਾਂ ਹੀ ਹੈ ਨਹੀਂ, ਸ਼ੋਅ ਹੀ ਨਹੀਂ ਵੀ ਇੱਥੇ ਕੋਈ ਕੀ ਕੰਮ ਕਰ
ਇਹ ਵੀਰ ਜੀ, ਜਦ ਕੋਈ ਵੀ ਕੰਮ ਹੁੰਦਾ ਹੈ, ਇਹ ਸਾਡਾ ਸਰਕਾਰ ਸਾਡੇ ਕੋਈ ਮਦਦ ਨਹੀਂ ਕਰ ਰਹੀ ਹੈ।
ਨਹੀਂ, ਉਹਨਾਂ ਨਹੀਂ, ਸਾਡੇ ਕੋਲ ਸਰਟੀਫਿਕੇਟ ਹੈ, ਯਾਨੀ ਇਹਦੀ ਸੁਸਾਇਟੀ ਰਜਿਸਟਰਡ ਕਰਨ ਵੇਲੇ ਉਹਦੇ ਵਿੱਚ ਸਾਡਾ ਇਹਦੀ ਲਿਖਿਆ ਨਹੀਂ ਕੀਤਾ ਵੀ ਇੱਥੇ ਤੱਤ ਛਪਾ ਕੇ।
ਤੋਰ ਲੱਗੀ।
ਇਸ ਵੇਲੇ ਤੁਹਾਡੇ ਕੋਲ ਦੋ ਇਸ ਵੇਲੇ ਜੇ ਆਪਾਂ ਦੇਖਣ ਜਾਂਦੇ ਹਾਂ।
Hello, hello, hello.
ਤੇ ਇਸ ਟਾਈਮ ਤਾਂ ਹੈ ਨਹੀਂ ਸਾਡੇ ਕੋਲ, ਰਜਿਸਟਰਡ ਹੈਗਾ ਸਭ ਕੁਛ ਹੈ।
ਸੰਜੀਤ ਜੀ, ਸੰਦੀਪ ਜੀ, ਹੈ ਕਿ ਜਿਹੜੀ ਦੋ
Hello, hello, hello.
ਸਾਡੇ ਕੋਲ ਦੀ ਕੋਸ਼ਿਸ਼ ਕਰਨਾ ਜਾਂ ਜਦੋਂ ਵੀ, ਕਿਉਂਕਿ ਇੱਕ ਨਾਂ ਥੱਲੇ ਦੋ ਚੀਜ਼ਾਂ ਨਹੀਂ ਬਣ ਸਕਦੀਆਂ, ਇਹ ਵੀ ਗੱਲ ਸੱਚ ਹੈ ਤੁਹਾਡੀ।
ਕਰ ਜਾ ਭੋਲਦੀ ਮਾਈਕ।
ਕੋਈ ਕਿਸੇ ਜਾਂ ਤਾਂ ਨਾਂ ਵੱਖਰਾ ਹੋਵੇ ਕੋਈ ਤਾਂ ਹੋ ਸਕਦਾ।
ਨਹੀਂ, ਨਾਮ ਵੱਖਰਾ ਵੱਖਰਾ ਹੈ, ਪਰ
ਅੱਛਾ,
Hello, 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 hello.
Transport ਦੇ ਵਿੱਚ।
ਕਹਿਣ ਦਾ ਮਤਲਬ ਵੀ ਜਿਹੜਾ ਹੈ ਟਰਾਂਸਪੋਰਟ ਨਾਲ ਸੰਬੰਧ ਹੈ, ਨਾਮ ਵੱਖਰੇ ਵੱਖਰੇ ਹੈ।
ਹਾਂਜੀ। ਜਿਹੜੇ ਪਿੰਡ ਉਸ ਸੁਸਾਇਟੀ ਦੇ ਵਿੱਚ ਦਰਜ ਕੀਤੇ ਗਏ ਆ, ਉਹ ਪਿੰਡ ਪਹਿਲਾਂ ਹੀ ਸਾਡੇ ਕੋਲ ਜਿਹੜੇ ਦਰਜ ਸਾਡੀ ਦੀ ਰੋਪੜ ਟਰਾਂਸਪੋਰਟ ਜਿਹੜੀ ਸੁਸਾਇਟੀ ਆ, ਉਹਦੇ ਵਿੱਚ ਹੈਗੇ ਨੇ।
ਤੇ ਜਿਹੜੀ ਤੁਹਾਡੀ ਇੱਕ ਸੁਸਾਇਟੀ ਰੋਪੜ ਦੀ ਸੀਗੀ, ਉਹ ਤਾਂ ਪੁਰਾਣੀ ਜਿਹੜੀ 2002
ਪੁਰਾਣੀ 2000 2002 ਤੋਂ ਚੱਲ।
ਤੇ ਬਾਅਦ ਇੱਕ ਨਵੀਂ ਵੀ ਬਣੀ ਟਰੱਕ ਆਈ ਟਰੱਕ, ਉਹ ਲੱਗ ਹੈ
ਉਹ ਵੈਲਫੇਅਰ ਸੁਸਾਇਟੀ ਹੈ। ਉਹ ਟਰਾਂਸਪੋਰਟ ਨਹੀਂ, ਉਹ ਵੈਲਫੇਅਰ ਟਰਾਂਸਪੋਰਟ ਸੁਸਾਇਟੀ ਹੈ।
ਤੇ ਵੀ ਤੁਹਾਡੇ ਮੈਂਬਰ ਆਏ ਹੋਏ ਉੱਥੇ? ਹਾਂਜੀ।
ਉਹ ਆਏ ਹੋਏ ਨੇ।
ਆਪਾਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਮਨਜੀਤ ਸਿੰਘ ਟੱਕੀ, ਜਿਹੜੇ ਕਿਹੜੀ ਕੋਆਪਰੇਟਿਵ ਸੁਸਾਇਟੀ ਤੁਹਾਡੀ?
ਸਾਡੀ ਲੋਕਲ ਏਰੀਆ Welfare society.
ਕਿਆ ਨਾਮ ਉਹਦਾ? ਕਦੋਂ ਹੋਂਦ 'ਚ ਆਈ ਹੈ?
ਇਹ ਆਈ ਹੈ ਜੀ ਪਿਛਲੇ ਸਾਲ 2023 8, ਹਾਂਜੀ, 8 ਮਹੀਨੇ।
ਤੇ ਤੁਸੀਂ ਆਪਣਾ ਕਾਰੋਬਾਰ ਕਿੱਦਾਂ ਕਰ ਰਹੇ ਹੋ ਫਿਰ?
ਸਾਡਾ ਕਾਰੋਬਾਰ ਜੀ, ਸਾਨੂੰ ਐਮਐਲਏ ਸਾਹਿਬ ਨੇ 120 ਗੱਡੀ ਡੇਲੀ ਦੀ ਜਦੋਂ ਦਵਾਈ ਲੋਡਿੰਗ ਖਤਮ। ਫਿਲਹਾਲ ਸਾਡੇ ਕੋਲ 40 ਗੱਡੀਆਂ ਹੈ,
ਨਾਲੇ ਗੱਡੀ ਦੇ ਮਾਲਕ ਤੁਹਾਡੇ ਨਾਲ ਹੈਗੇ ਆ।
ਜਿਹਨੂੰ ਰੋਜ਼ ਡੇਲੀ ਦਾ ਚੱਕਰ ਮਿਲਦਾ, ਰੋਜ਼ ਲੋਡ ਹੁੰਦੀਆਂ ਤੇ ਡੇਲੀ ਰੋਜ਼ ਖਾਲੀ ਹੋ ਕੇ ਆ ਜਾਂਦੀ ਵਾਪਸ। ਡੇਲੀ ਦਾ ਚੱਕਰ ਲਾਉਂਦੀਆਂ। ਮੰਥਲੀ ਚੱਕਰ ਸਾਡੀਆਂ ਗੱਡੀਆਂ ਦੇ 25 25 ਪਲੱਸ ਹੈਗੇ। ਹਾਂਜੀ।
ਤੇ ਜਿਹੜੀ ਹੁਣ ਅੱਜ ਦੀ ਜਿਹੜੀ ਮੰਗ ਆ ਤੁਹਾਡੀ, ਉਹ ਜਿਹੜੀ ਉਹਦੇ ਬਾਰੇ ਜਰਾ ਦੱਸਿਓ।
ਸਾਡੀ ਅੱਜ ਦੀ ਮੰਗ ਇਹ ਹੈ ਜੀ, ਜੋ ਰਜਿੰਦਰ ਸਿੰਘ ਨੇ ਸੁਸਾਇਟੀ ਰਜਿਸਟਰਡ ਕਰਾਈ ਆ ਤਾਂ ਆਲਰੇਡੀ ਹੈ ਰੋਪੜ ਇਲਾਕੇ ਦੀ, ਉਹ ਵੀ ਆਪਣੇ ਦੀ। ਹੁਣ ਜਿਹੜੀ ਅਸੀਂ ਲੋਕਲ ਸੁਸਾਇਟੀ ਰਜਿਸਟਰ ਕਰਾਈ ਵੀ ਆ, ਉਹ ਵੀ ਹੈ। ਰਜਿੰਦਰ ਸਿੰਘ ਵੀ ਉਹੀ ਚਾਹੁੰਦਾ ਸੀ। ਜਿਹੜੀਆਂ ਰਜਿੰਦਰ ਸਿੰਘ ਦੀਆਂ ਮੰਗਾਂ ਸੀ, ਉਹ ਸਾਰੀਆਂ ਪ੍ਰਸ਼ਾਸਨ ਨੇ ਕਬੂਲ ਕੀਤੀਆਂ। ਉਹਦੇ ਆਧਾਰ ਤੇ ਸਾਨੂੰ ਕੰਮ ਮਿਲਿਆ, 120 ਗੱਡੀ ਮਿਲੀ। ਰਜਿੰਦਰ ਸਿੰਘ ਵੀ ਇਹੀ ਚਾਹੁੰਦਾ ਸੀ।
ਜਿਹੜੀ ਆ ਗੁੰਡਾ ਪਰਚੀ ਵਾਲਾ ਕੀ ਕੀ ਰੌਲਾ ਹੈ?
ਹਾਂਜੀ, ਰਜਿੰਦਰ ਸਿੰਘ ਨੇ ਜਿਹੜੀ ਆਪਣੀ ਹੁਣ ਸੁਸਾਇਟੀ ਰਜਿਸਟਰਡ ਕਰਾਈ ਆ, ਇਹ ਉਹਨੇ ਇਸ ਆੜ ਵਿੱਚ ਕਰਾਈ ਆ ਕਿ ਉਹਨੂੰ ਪਹਿਲਾਂ ਤਾਂ ਕੋਈ ਅਹੁਦਾ ਨਹੀਂ ਮਿਲਿਆ, ਉਹ ਅਹੁਦੇ ਦੀ ਭੁੱਖ ਕਰਕੇ ਉਹਨੇ ਅਲੱਗ ਸੁਸਾਇਟੀ ਰਜਿਸਟਰਡ ਕਰਾਈ ਆ, ਜਿਹਦੇ ਜ਼ੋਰ ਨਾਲ ਉਹ ਜਿਹੜੀ ਗੁੰਡਾ ਪਰਚੀ ਸਵਾਹ ਤੇ ਲਾ ਸਕੇ। ਐਮਐਲਏ ਸਾਹਿਬ ਨੂੰ ਕਿਹਾ ਸੀ ਕਿ ਅਸੀਂ ਸਵਾਹ ਤੇ ਪਰਚੀ ਲਾਣੀ ਆ। ਐਮਐਲਏ ਸਾਹਿਬ ਨੇ ਸਾਫ਼ ਨਾ ਕਰਤਾ ਕਿ ਅਸੀਂ ਆਪਣੇ ਇਲਾਕੇ ਮੇ ਇਹ ਨਹੀਂ ਹੋਣ ਦੇਣਾ, ਇਹ ਗੁੰਡਾ ਪਰਚੀ ਨਹੀਂ ਲੱਗਣ ਦੇਣੀ ਹੈ। ਕਿਸੇ ਗੁੰਡਾ ਪਰਚੀ ਕਾਰਨ ਨੇ ਲੋਕਲ ਸੁਸਾਇਟੀ ਆਪਣੀ ਸੁਸਾਇਟੀ ਜਿਹੜੀ ਰਜਿਸਟਰ ਕਰਾਈ ਆ, ਇਸੀ ਆੜ ਮਾ ਕਰਾਈ ਆ ਕਿ ਉਹ ਲੋਕਲ ਸੁਸਾਇਟੀ ਰਜਿਸਟਰ ਕਰਾ ਕੇ ਸਵਾਹ ਤੇ ਗੁੰਡਾ ਪਰਚੀ ਲਾ।
ਤੇ ਹੁਣ ਜੇ ਉਸ ਦੇ ਖਿਲਾਫ ਜਿਹੜਾ ਧਰਨਾ ਦਿੱਤਾ ਜਾ ਰਿਹਾ?
ਹਾਂਜੀ, ਉਸ ਦੇ ਖਿਲਾਫ ਹੀ ਜਿਹੜਾ ਅੱਜ ਇਹ ਧਰਨਾ ਦਿੱਤਾ ਜਾ ਰਿਹਾ ਹੈ। ਦੋ ਸੁਸਾਇਟੀਆਂ ਇਕੱਠੀਆਂ ਹੋਈਆਂ, ਰੋਪੜ ਦੀ ਵੀ ਤੇ ਲੋਕਲ ਸੁਸਾਇਟੀ ਵੀ, ਤੇ ਧਰਨਾ ਦਿੱਤਾ ਜਾ ਰਿਹਾ ਕਿ ਜਿਹੜੀ ਇਹਨਾਂ ਸੁਸਾਇਟੀ ਰਜਿਸਟਰਡ ਕਰਾਈ ਹੈ, ਉਹਨੂੰ ਰੱਦ ਕੀਤਾ ਜਾਵੇ।
ਧੰਨਵਾਦ ਜੀ। ਬਿਲਕੁਲ ਜੀ, ਅੱਜ ਦਾ ਜਿਹੜਾ ਧਰਨੇ ਤੇ ਜਿਹੜਾ ਮੁੱਖ ਕਾਰਨ ਮੈਂ ਦੇਖ ਰਿਹਾ ਕਿ ਜਿਹੜੀ ਅੰਬੂਜਾ ਦੇ ਪ੍ਰਦੂਸ਼ਣ ਦੇ ਖਿਲਾਫ ਇੱਕ ਧਰਨਾ ਜਿਹੜਾ ਲਗਾਤਾਰ ਕਾਫੀ ਲੰਬੇ ਸਮੇਂ ਤੋਂ ਜਿਹੜਾ ਚੱਲ ਰਿਹਾ ਸੀਗਾ, ਜਿਹੜਾ ਕਿ ਅੱਜ ਵੀ ਉੱਥੇ ਕੁਝ ਥੋੜੇ ਥੋੜੇ ਕੁਝ ਲੋਕ ਉੱਥੇ ਨਾਲ ਹੈਗੇ ਆ। ਰਜਿੰਦਰ ਸਿੰਘ ਘਨੌਲਾ, ਜਿਹੜਾ ਕਿ ਅਲੱਗ-ਅਲੱਗ ਤਰ੍ਹਾਂ ਦੀ ਕਈ ਤਰ੍ਹਾਂ ਦੀਆਂ ਚਾਲਾਂ ਦੱਸੀਆਂ ਜਾ ਰਹੀਆਂ ਵੀ ਚਾਲਾਂ ਖੇਲੀਆਂ ਜਾ ਰਹੀਆਂ, ਗੁੰਡਾ ਪਰਚੀ ਲਾਉਣ ਦੀ ਵੀ ਜਿਹੜੀ ਹੁਣ ਜਿਹੜੀ ਕੋਸ਼ਿਸ਼ ਚੱਲ ਰਹੀ ਹੈ, ਜਿਹੜੀ ਕਿ ਇਹਦਾ ਕਿ ਵਿਰੋਧ ਕੀਤਾ ਜਾ ਰਿਹਾ। ਸਰ, ਅੱਜ ਦਾ ਕੀ ਧਰਨਾ ਲੱਗਿਆ ਜਿਹੜਾ ਇਹ?
ਧਰਨਾ ਲੱਗਿਆ ਜੀ, ਇਹ ਯੂਨੀਅਨ ਜਿਹੜੀ ਸਾਡੀ ਕੋਆਪਰੇਟਿਵ ਸੁਸਾਇਟੀ 2002 ਤੋਂ ਸੁਸਾਇਟੀ ਰਜਿਸਟਰ ਹੋਈ ਵੀ ਹੈ ਜੀ। ਇਹ ਸਾਡੀ ਬੜੀ ਸੋਹਣੀ ਚੱਲਦੀ ਹੈ, ਹਬੂਜਾ ਨਾਲ ਸਾਡਾ ਚੱਲਦਾ। ਅੱਜ ਤੇ ਕੋਈ ਸਾਲ ਪਹਿਲਾਂ ਰਜਿੰਦਰ ਸਿੰਘ ਘਨੌਲਾ, ਜਿਹੜਾ ਸਾਡੀ ਟਰੱਕ ਸੁਸਾਇਟੀ ਦਾ ਕੋਈ ਮੈਂਬਰ ਨਹੀਂ ਤਾਂ ਕੋਈ ਕੁਛ ਨਹੀਂ ਤਾਂ, ਸਾਡੀ ਪੁਕਾਰ ਇਹ ਕਹਿ ਕੇ ਲੈ ਗਿਆ ਬਈ ਉੱਥੇ ਸਾਨੂੰ ਕੰਮ ਹੋਰ ਦਵਾਵਾਂਗੇ ਜੀ। ਹੈ ਤਾਂ ਕੋਈ ਵਾਤਾਵਰਨ ਦਾ ਕੋਈ ਪ੍ਰਦੂਸ਼ਣ ਦਾ ਚੱਕਰ ਦਾ, ਉੱਥੇ ਜਾ ਕੇ ਸਾਡੀ ਟਰੱਕ ਯੂਨੀਅਨ ਨਾਲ ਹੋਰ ਟਰੱਕ ਯੂਨੀਅਨ ਖੁਲਵਾਤੀ।
ਅੱਛਾ।
ਇੱਕ ਤੀ ਹੁਣ ਹੋਰ ਸੁਸਾਇਟੀ ਰਜਿਸਟਰ ਕਰਨਾ, ਜਦ ਕਿ ਇੱਕ ਸਾਡੀ ਸੁਸਾਇਟੀ ਕੋਆਪਰੇਟਿਵ ਸੁਸਾਇਟੀ ਰੋਪੜ ਬਲਾਕ ਸਦਰ ਥਾਣੇ ਦੀ ਹੋਈ ਵੀ ਆ। ਇਹਦੇ ਵਿੱਚ ਕੋਈ ਹੋਰ ਏਰੀਆ ਵਿੱਚ ਹੋਰ ਪਿੰਡ ਜਿਹੜੇ ਹੈਗਾ ਉਹਦੇ ਬਾਹਰ ਰਜਿਸਟਰ ਕਰਵਾ ਸਕਦਾ, ਉਹਦੇ ਵਿੱਚ ਨਹੀਂ ਕਰਵਾ ਸਕਦਾ। ਹੁਣ ਇਹਨਾਂ ਨੇ ਪਤਾ ਨਹੀਂ ਕਰਕੇ ਪ੍ਰਸ਼ਾਸਨ ਨਾਲ ਮਿਲ ਕੇ ਕਿਸੇ ਕਰਕੇ ਵਿੱਚ ਪਿੰਡ 21 ਪਿੰਡ ਆਪਣੀ ਕੋਆਪਰੇਟਿਵ ਸੁਸਾਇਟੀ ਦੇ ਸਾਡੇ ਤੋਂ ਕੱਢ ਲਏ, ਜਦ ਕਿ ਹਾਈ ਕੋਰਟ ਤੋਂ ਸਟੇ ਹੋਈ ਵੀ ਹੈ ਸਾਡੀ। ਕਿ ਭਗਵੰਤ ਮਾਨ ਜੀ ਨੇ ਸਰਕਾਰ ਨੇ ਸੁਸਾਇਟੀਆਂ ਤੋੜੀਆਂ ਤੇ ਅਸੀਂ ਹਾਈ ਕੋਰਟ ਤੋਂ ਸਟੇ ਲੱਤੀ ਵੀ ਇਹਦੇ ਪਰ, ਸੁਸਾਇਟੀ ਪਰ।
ਲੇਕਿਨ ਇਹ ਗਲਤ ਹੋ ਰਿਹਾ ਸਰ, ਹੈਂ?
ਇਹ ਸਾਰਾ ਗਲਤ ਹੋ ਰਿਹਾ ਜੀ।